ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਤੋਂ ਇੱਕ ਖਬਰ ਸਾਹਮਣੇ ਆਈ ਹੈ, ਜਿੱਥੇ ਕਿਸੇ ਅਣਪਛਾਤੇ ਬੰਦੇ ਦੇ ਵੱਲੋਂ ਸ਼ੱਕ ਇਹ ਜ਼ਾਹਰ ਕੀਤਾ ਜਾ ਰਿਹਾ ਹੈ ਕਿ ਇਹ ਕੋਈ ਚੋਰ ਹੀ ਹੈ, ਜਿਸ ਦੇ ਵੱਲੋਂ ਕਿ ਸਰੀਆ ਜਿਹੜਾ ਹੈ ਉਹ ਲਾਈਨ ਦੇ ਵਿਚਕਾਰ ਰੱਖ ਦਿੱਤਾ ਜਾਂਦਾ ਹੈ, ਜਿਸ ਕਾਰਨ ਜਿਹੜੀ ਰੇਲ ਗੱਡੀ ਉਹ ਪੌਣਾ ਘੰਟਾ ਤੱਕ ਹੀ ਉੱਥੇ ਖੜੀ ਰਹੀ ਹੈ। ਇਸ ਬਾਬਤ ਅਕਾਲੀ ਦਲ ਵਾਰਡ ਇੰਚਾਰਜ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇੱਥੇ ਸਮਾਂ ਰਹਿੰਦਿਆਂ ਬਚਾਅ ਹੋ ਗਿਆ, ਨਹੀਂ ਤਾਂ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ ਸੀ। ਰੇਲ ਗੱਡੀ ਜਿਹੜੀ ਉਹ ਪਟਰੀ ਤੋਂ ਹੇਠਾਂ ਵੀ ਉਤਰ ਸਕਦੀ ਸੀ ਤੇ ਉਹਨਾਂ ਦਾ ਕਹਿਣਾ ਹੈ ਕਿ ਆਏ ਦਿਨ ਹੀ ਇਸ ਇਲਾਕੇ ਦੇ ਵਿੱਚ ਜਿਹੜੀਆਂ ਲੁੱਟਾਂ ਖੋਹਾਂ ਹੁੰਦੀਆਂ ਨੇ, 9 ਵਜੇ ਤੋਂ ਬਾਅਦ ਇਸ ਇਲਾਕੇ ਦੇ ਵਿੱਚ ਲੋਕ ਆਉਣ ਤੋਂ ਵੀ ਡਰਦੇ ਨੇ ਤੇ ਜਿਹੜੇ ਚੋਰ ਨੇ ਇਹਨਾਂ ਵੱਲੋਂ ਕੀ ਕੀਤਾ ਜਾਂਦਾ ਕਿ ਜਿਵੇਂ ਟ੍ਰੇਨ ਰੁਕਦੀ ਹੈ ਉਸ ਤੋਂ ਬਾਅਦ ਵੇਖ ਲੈਂਦੇ ਨੇ ਕਿ ਆਖਰ ਕਿਸ ਦੇ ਹੱਥ ਦੇ ਵਿੱਚ ਫੋਨ ਹੈ ਤੇ ਜਦ ਟ੍ਰੇਨ ਤੁਰਦੀ ਹੈ ਤਾਂ ਉਸ ਦੇ ਕੋਲੋਂ ਫੋਨ ਖੋਹ ਕੇ ਝਾੜੀਆਂ ਦੇ ਵਿੱਚ ਰਫੂ ਚੱਕਰ ਹੋ ਜਾਂਦੇ ਨੇ। ਜਿਸ ਤੋਂ ਬਾਅਦ ਕਿ ਉਹਨਾਂ ਕਿਹਾ ਕਿ ਇਸ ਤੇ ਕਾਰਵਾਈ ਹੋਣੀ ਚਾਹੀਦੀ ਹੈ। ਹਾਲਾਂਕਿ ਰੇਲਵੇ ਦੇ ਜਿਹੜੇ ਤਮਾਮ ਉੱਚ ਅਧਿਕਾਰੀ ਨੇ ਉਹ ਵੀ ਮੌਕੇ ਤੇ ਪਹੁੰਚੇ ਨੇ ਤੇ ਦੱਸਿਆ ਗਿਆ ਕਿ ਇੱਥੇ ਪੌਣਾ ਘੰਟਾ ਤੱਕ ਰੇਲ ਗੱਡੀ ਜਿਹੜੀ ਹੈ ਉਹ ਖੜੀ ਰਹੀ ਹੈ ਤੇ ਕੋਈ ਵੀ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ।
को बताया कि रात में ये किसी ने ट्रैक पर रख दिए तो उसकी वजह से जो समथिंग 3 बजे गाड़ी आई थी वो 1 घंटे लेट हुई थी, खड़ी रही थी, ट्रैक फेल हो गया।
ठीक है।
फिर रात में ESM और अपने यहाँ पे पॉइंट्स मैन है वो दोनों जाके देखे तो ये सरिये मिले पटरी पे और वो हटा के फिर अपनी गाड़ी चला दी।
वो गाड़ी कौन सी थी?
गाड़ी लोड था।
कितनी देर रुकी रही यहाँ पे?
यहाँ कम से कम वो तो उसमें लिख रही है 1 घंटे लेट हुई वो समथिंग यही है।
कुछ पता है कहाँ से लेकर आए थे?
अब ये तो मेरे को पता नहीं, मैं रात में मैं तो था नहीं।
अच्छा।
ਮੇਰਾ ਨਾਮ ਗੌਤਮ ਸੀ, ਵਾਰਡ ਨੰਬਰ 19 ਤੋਂ ਸ਼੍ਰੋਮਣੀ ਅਕਾਲੀ ਦਲ ਦਾ ਵਾਰਡ ਇੰਚਾਰਜ।
ਇਹ ਕੀ ਮਾਮਲਾ ਹੋਇਆ ਜਿਹੜਾ?
ਇਹ ਮਾਮਲਾ ਮੈਨੂੰ ਸਵੇਰੇ 7 ਕੁ ਵਜੇ ਕਰੀਬ ਪਤਾ ਲੱਗਿਆ ਕਿ ਕਿਸੇ ਚੋਰਾਂ ਨੇ ਇਹ ਸਰੀਆ ਲਾਈਨ ਦੇ ਉੱਪਰ ਰੱਖ ਦਿੱਤਾ ਵਿਚਾਲੇ 3:05 ਤੇ ਤਿੰਨ ਪੌਣੇ ਘੰਟਾ ਗੱਡੀ ਖੜੀ ਰਹੀ ਹੈ ਜੀ ਇੱਥੇ। ਹੁਣ ਇਹ ਨਹੀਂ ਪਤਾ ਕਿਸ ਮਨਸ਼ਾ ਦੇ ਲਈ, ਲੁੱਟਣ ਲਈ ਜਾਂ ਕਿਸ ਚੀਜ਼ ਲਈ ਰੱਖਿਆ।
ਲੱਗਦਾ ਵੀ ਇਹ ਵੱਡਾ ਨੁਕਸਾਨ ਹੋ ਸਕਦਾ ਸੀ।
ਬਹੁਤ ਵੱਡਾ ਨੁਕਸਾਨ ਹੋ ਸਕਦਾ ਜੀ, ਬਹੁਤ ਵੱਡਾ।
ਤੇ ਹੁਣ ਅਧਿਕਾਰੀ ਪਹੁੰਚੇ ਕੀ ਜਿਹੜੀ
ਨਹੀਂ, ਪੂਰੀ ਨੱਥ ਪੈਣੀ ਚਾਹੀਦੀ ਹੈ, ਅਸੀਂ ਤਾਂ ਆਪ ਕਹਿੰਦੇ ਹਾਂ ਇਸ ਚੀਜ਼ ਤੇ। ਸਾਡੀ ਇੱਕ ਇਹਨਾਂ ਨੂੰ ਬੇਨਤੀ ਹੋਰ ਆ ਛੋਟੀ ਜਿਹੀ, ਆ ਜਿਹੜੀਆਂ ਨਾਲ ਨਾਲ ਕੀਕਰਾਂ ਇੱਥੇ ਰੋਜ਼ ਫੋਨ ਖੋ ਕੇ ਝਾੜੀਆਂ 'ਚ ਬਹਿ ਜਾਂਦੇ ਆ, ਅੱਖੀ ਦੇਖੇ ਸਾਡੇ ਸੀਨ ਆ, ਝਾੜੀਆਂ 'ਚ ਬਹਿ ਜਾਂਦੇ ਆ, ਜਦੋਂ ਟ੍ਰੇਨ ਖੜ ਗਈ ਕੋਈ ਮੋਬਾਈਲ ਦੇਖੀ ਜਾਂਦਾ ਤੇ ਜਦੋਂ ਟ੍ਰੇਨ ਤੁਰਦੀ ਆ ਹਲਕਾ ਝਟਕਾ ਮਾਰ ਕੇ ਨਾਲ ਦੀ ਨਾਲ ਝਪਟਾ ਮਾਰ ਕੇ ਨਿਕਲ ਜਾਂਦੇ ਲੈ ਕੇ, ਅਗਲਾ ਓਏ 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 ਕਰਦੇ ਰਹਿ ਜਾਂਦਾ ਜੀ।
ਰੇਲਵੇ ਦੇ ਅਧਿਕਾਰੀ ਪਹੁੰਚੇ?
ਰੇਲਵੇ ਦੇ ਜੀ RPF ਸਾਰੇ ਪਹੁੰਚੇ ਜੀ ਇੱਥੇ, ਵੱਡੇ ਵੱਡੇ ਅਫਸਰ ਪਹੁੰਚੇ ਆ।
ਇਹਦੇ ਨਾਲ ਇਹ ਨਹੀਂ ਲੱਗਦਾ ਵੀ ਗੱਡੀ ਵੀ ਪਟੜੀ ਤੋਂ ਉੱਤਰ ਸਕਦੀ ਸੀ?
ਬਿਲਕੁਲ ਨੁਕਸਾਨ ਬਹੁਤ ਤਗੜਾ ਹੋ ਜਾਂਦਾ ਜੇ ਇਹੋ ਜਿਹੀ ਕੋਈ ਪਤਾ ਨਾ ਹੀ ਲੱਗਦਾ ਚਾਣਚੱਕ ਡਰਾਈਵਰ ਨੂੰ, ਇਹਦਾ ਪਤਾ ਲੱਗ ਗਿਆ ਬ੍ਰੇਕ ਲੱਗ ਗਿਆ ਗੱਡੀ ਦੇ। ਪਰ ਬਹੁਤ ਗਲਤ ਗੱਲ ਹੈ ਇਸ ਚੀਜ਼ ਜਿਹੜਾ ਦੇਖੋ ਚੋਰੀ, ਇਹ ਆਹ ਚੀਜ਼ਾਂ ਦੀ ਕੀ ਚੋਰੀ ਆ, ਸਾਡੇ ਏਰੀਆ ਦਾ ਨਾਮ ਬਹੁਤ ਵੱਡਾ ਚੋਰਾਂ ਨੇ ਬਦਨਾਮ ਕਰ ਰੱਖਿਆ। ਅਸੀਂ ਇੱਕ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਚੋਰ ਆ, ਜਿੰਨੇ ਖੋਹ ਵਾਲੇ ਆ, ਇੱਥੇ ਖੋਹ ਇੰਨੀ ਕੁ ਹੋ ਜਾਂਦੀ ਆ, ਸ਼ਾਮ ਨੂੰ 9 ਵਜੇ ਤੋਂ ਬਾਅਦ ਬੰਦਾ ਹੀ ਨਹੀਂ ਇੱਥੇ ਹੋ ਸਕਦਾ। ਇਹ ਇਹਨਾਂ ਦੇ ਨੱਥ ਪੈਣੀ ਚਾਹੀਦੀ ਆ।
ਜਿਵੇਂ ਹੁਣ ਜਿਵੇਂ ਹੁਣ ਪੌਣਾ ਘੰਟਾ ਗੱਡੀ ਖੜੀ ਰਹੀ ਹੈ, ਨੁਕਸਾਨ ਤਾਂ ਹੁਣ ਵੀ ਹੋਇਆ, ਸਮੇਂ ਦਾ ਨੁਕਸਾਨ ਹੋਇਆ, ਡੀਜ਼ਲ ਦਾ।
ਬਹੁਤ ਹੋਇਆ ਜੀ, ਸਮੇਂ ਦਾ ਹੋਇਆ ਜੀ, ਸਰਕਾਰ ਦਾ ਨੁਕਸਾਨ ਹੋਇਆ, ਸੈਂਟਰ ਸਰਕਾਰ ਦਾ ਨੁਕਸਾਨ ਹੋਇਆ ਇਸ ਚੀਜ਼ 'ਚ।
ਏਰੀਆ ਕਿਹੜਾ ਭਾਜੀ ਇਹ?
ਬੰਗੀ ਨਗਰ ਦੀ ਇਹ ਦਿੱਲੀ ਲਾਈਨ ਆ ਗਈ।
ਜੀ।